ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ 'ਚ ਬਸ ਦੋ ਸਤੰਬਰ ਪੰਜਾਬ ਦੇ ਮੌਸਮ ਦੀ ਕਰਨਗੇ। ਇਹਨਾਂ ਜ਼ਿਲ੍ਹਿਆਂ 'ਚ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ, ਹੜ੍ਹਾਂ ਦਾ ਵੱਡਾ ਖਤਰਾ ਜਾਰੀ ਹੈ ਹਾਲੇ ਵੀ ਪੰਜਾਬ ਉੱਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰੋ। ਚੱਲੋ ਅੱਗੇ ਵਧਦੇ ਹਾਂ ਵੀਡੀਓ ਤੇ। ਹੁਣ ਤੁਸੀਂ ਸਾਢੇ ਅੱਠ ਵਜੇ ਦੀਆਂ ਦੋ ਸਤੰਬਰ ਦੀਆਂ ਪੰਜਾਬ ਦੀਆਂ ਸਵੇਰ ਦੀਆਂ ਲਾਈਵ ਸੈਟ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਦੁਆਬਾ ਬੈਲਟ ਹੋ ਗਈ, ਇਹਨਾਂ 'ਚ ਹਾਲੇ ਵੀ ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਰਹੀ, ਨਾਲ ਮੀਂਹ ਦੀਆਂ ਗਤੀਵਿਧੀਆਂ ਪੂਰੇ ਵੱਡੇ ਪੱਧਰ ਤੇ ਹਾਲੇ ਵੀ ਜਾਰੀ ਹੈ। ਤੁਸੀਂ ਦੇਖ ਸਕਦੇ ਹੋ ਇਹਨਾਂ ਭਾਗਾਂ 'ਚ ਕਾਫੀ ਵੱਡੇ ਪੱਧਰ ਤੇ ਹਾਲੇ ਵੀ ਗਤੀਵਿਧੀ ਜਾਰੀ ਹੈ। ਬਾਕੀ ਮਾਲਵੇ ਦੇ ਭਾਗ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲ ਰਹੇ ਹਨ, ਫਾਜ਼ਿਲਕਾ, ਫਿਰੋਜ਼ਪੁਰ, ਮੋਗੇ ਦੇ ਭਾਗ ਹੋ ਗਏ। ਇੱਧਰ ਮੌਸਮ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲਿਆ, ਟੁੱਟਵੀਂ ਜਿਹੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਬਾਕੀ ਆਪਾਂ ਜ਼ਿਲ੍ਹੇ ਦੀ ਗੱਲ ਕਰੀਏ, ਕਿੰਨਾ ਭਾਗਾਂ 'ਚ ਮੀਂਹ ਜ਼ਿਆਦਾ ਸਾਰ ਹਨ। ਪੰਜਾਬ ਦੀ ਇੰਨੀ ਬੈਲਟ ਹੋ ਗਈ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ ਦੇ ਭਾਗ, ਫਿਰੋਜ਼ਪੁਰ ਦੇ ਤਰਨਤਾਰਨ, ਅੰਮ੍ਰਿਤਸਰ ਦੇ ਕੁਝ ਭਾਗ ਹੋ ਗਏ। ਇਹਨਾਂ 'ਚ ਮੌਸਮ ਆਪਾਂ ਨੂੰ ਠੀਕ ਠਾਕ ਦੇਖਣ ਨੂੰ ਮਿਲੂਗਾ ਤੇ ਮਤਲਬ ਧੁੱਪ ਛਾਂ ਦਾ ਮਾਹੌਲ ਦੇਖਣ ਨੂੰ ਮਿਲੂਗਾ। ਇਹ ਨਹੀਂ ਕਿ ਬਿਲਕੁਲ ਮੀਂਹ ਨਹੀਂ ਇਹਨਾਂ 'ਚ ਦੇਖਣ ਨੂੰ ਮਿਲੂਗਾ, ਮੀਂਹ ਦੇਖਣ ਨੂੰ ਮਿਲੂਗਾ, ਟੁੱਟਵੇਂ ਛਰਾਟੇਦਾਰ ਮੀਂਹ ਇਹਨਾਂ 'ਚ ਦੇਖਣ ਨੂੰ ਮਿਲੂਗਾ। ਜ਼ਿਆਦਾ ਮੀਂਹ ਦੀ ਗੱਲ ਕਰੀਏ, ਜ਼ਿਆਦਾ ਮੀਂਹ ਲਗਭਗ ਆਪਾਂ ਨੂੰ ਹੁਸ਼ਿਆਰਪੁਰ ਹੋ ਗਿਆ, ਥੋੜ੍ਹਾ ਬਹੁਤਾ ਗੁਰਦਾਸਪੁਰ ਦੇ ਭਾਗ, ਪਠਾਨਕੋਟ ਦੇ ਭਾਗ, ਕਪੂਰਥਲੇ ਦੇ ਭਾਗ ਹੋ ਗਿਆ, ਲੁਧਿਆਣਾ ਹੋ ਗਿਆ, ਸੰਗਰੂਰ, ਬਰਨਾਲੇ ਦੇ ਭਾਗ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ ਹੋ ਗਿਆ। ਇਹਨਾਂ 'ਚ ਹਾਲੇ ਵੀ ਦੋ ਸਤੰਬਰ ਵੀ ਅੱਜ ਵੀ ਭਾਰੀ ਤੋਂ ਅਤੀ ਭਾਰੀ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲੂਗੀਆਂ। ਬੱਦਲਵਾਈ ਬਾਰ-ਬਾਰ ਇੱਥੇ ਕ੍ਰੀਏਟ ਹੋ ਰਹੀ ਹੈ। ਆਪਣੇ ਦੁਪਹਿਰ ਤੋਂ ਬਾਅਦ ਹੋ ਸਕਦਾ ਹੈ ਇੱਕ ਦੋ ਵਜੇ ਤੋਂ ਬਾਅਦ ਥੋੜ੍ਹੀ ਜਿਹੀ ਗਤੀਵਿਧੀਆਂ ਹੋਰ ਘਟਣਗੀਆਂ, ਫਿਰ ਗਤੀਵਿਧੀਆਂ ਲਗਭਗ ਆਪਣੇ ਹੁਸ਼ਿਆਰਪੁਰ, ਪਠਾਨਕੋਟ, ਗੁਰਦਾਸਪੁਰ ਦੇ ਕੁਛ ਭਾਗ, ਸ਼ਹੀਦ ਭਗਤ ਸਿੰਘ ਨਗਰ ਹੋ ਗਿਆ, ਕਪੂਰਥਲੇ ਦੇ ਕੁਛ ਭਾਗਾਂ ਵਿੱਚ, ਲੁਧਿਆਣੇ ਦਾ ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ, ਰੂਪਨਗਰ, ਇਹਨਾਂ ਵਿੱਚ ਸੀਮਿਤ ਰਹਿ ਜਾਣਗੀਆਂ। ਮਤਲਬ ਆਪਣੇ ਪੂਰਬੀ ਭਾਗਾਂ ਵਿੱਚ ਗਤੀਵਿਧੀਆਂ ਸੀਮਿਤ ਰਹਿ ਜਾਣਗੀਆਂ ਸ਼ਾਮਾਂ ਤਾਈਂ। ਬਾਕੀ ਆਪਣੇ ਪੱਛਮੀ ਪਾਸਿਓਂ ਮੌਸਮ ਸਾਫ਼ ਹੋਣਾ ਸ਼ੁਰੂ ਹੋ ਜਾਊ ਜਿੱਦਾਂ ਦਾ ਗਿਣ ਗਾਂਹ ਜਾਈ ਜਾਊਗਾ। ਪਰ ਅੱਜ ਵੀ ਆਪਣਾ ਦੁਆਬਾ ਬੈਲਟ ਹੋ ਗਈ ਤੇ ਮਾਲਵੇ ਦੇ ਪੂਰਬੀ ਭਾਗ ਹੋ ਗਏ, ਮੱਧ ਭਾਗ ਹੋ ਗਏ, ਇਹਨਾਂ 'ਚ ਹਾਲੇ ਵੀ ਅੱਜ ਵੀ ਭਾਰੀ ਤੋਂ ਅਤੀ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਤੁਹਾਨੂੰ ਮੈਂ ਵੀਡੀਓ ਟਾਈਮ ਟਾਈਮ ਦੁਪਹਿਰ ਨੂੰ ਬਣਾ ਕੇ ਤੇ ਰਾਤ ਨੂੰ ਮੈਂ ਦੱਸ ਦੇਵਾਂਗੇ ਕਿੰਨੇ ਜ਼ਿਲ੍ਹਿਆਂ 'ਚ ਕਿੰਨੇ ਕੁ ਮੀਂਹ ਦੇ ਸਾਰ ਬਣਦੇ ਹਨ। ਅੱਜ ਦੇ ਵਿੱਚ ਨਹੀਂ, ਧੰਨਵਾਦ।